ਅੱਜ ਜਿਹੜੇ ਕੁਝ ਦਿਨ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਤੋਂ ਮਾਫੀਆਂ ਮੰਗ ਰਹੇ ਸੀਗੇ, ਇਹਨਾਂ ਨੇ ਹੁਣ ਖੁੱਲੇ ਤੌਰ ਤੇ ਅੰਮ੍ਰਿਤਪਾਲ ਮਹਿਰੋਂ ਦੀ ਜੋ ਵੀਡੀਓ ਆਈ ਹੈ, ਸਰਲੀਨ ਵੱਲੋਂ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਉਹ ਕਿਸੇ ਕੁੜੀ ਨਾਲ ਗੱਲ ਕਰ ਰਿਹਾ, ਤਾਂ ਉਹਨੂੰ ਲੈ ਕੇ ਜਿਹੜੇ ਜੱਟ ਟੀਵੀ ਚੈਨਲ ਵਾਲੇ ਆ, ਇਹਨਾਂ ਨੇ ਸੇਮ ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੀ ਵੀਡੀਓ 'ਚ ਕਿਹਾ ਸੀਗਾ ਨਾ ਵੀ ਜਿਹੜੇ ਕਹਿੰਦੇ ਆ ਗਾਲਾਂ ਕਿਵੇਂ ਨਿਕਲ ਜਾਂਦੀਆਂ, ਅਸੀਂ ਗਾਲਾਂ ਕੱਢਣੋਂ ਹਟਾ ਲਾਂਗੇ, ਅਸੀਂ ਲਗਾਮ ਪਾਵਾਂਗੇ ਜਿਹੜੇ ਗਾਲਾਂ ਕੱਢਦੇ ਆ, ਤਾਂ ਉਵੇਂ ਹੀ ਹੁਣ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀਡੀਓ ਚਾਰੇ ਪਾਸੇ ਆਈ ਆ, ਉਹਨੂੰ ਲੈ ਕੇ ਇਹ ਜੱਟ ਟੀਵੀ ਵਾਲੇ ਮੁੰਡੇ ਜੋ ਆ ਵੀਡੀਓ ਪਾਉਂਦੇ ਆ ਤੇ ਕਹਿੰਦੇ ਆ ਕਿ ਹੁਣ ਅਸੀਂ ਪੁੱਛਦੇ ਆ ਵੀ ਏਦਾਂ ਕਿੱਦਾਂ ਮਿੱਠੀ ਹੋ ਜਾਂਦੀ ਹੈ, ਅਸੀਂ ਫਿਰ ਜਾਣਦੇ ਆ ਵੀ ਕਿਵੇਂ ਮਿੱਠੀ ਕਰਨ ਤੋਂ ਰੋਕਿਆ ਜਾਂਦਾ ਹੈ। ਤਾਂ ਚੰਗੀ ਜ਼ਿਆਦਾ ਇਹਨਾਂ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਕਮੈਂਟਸ ਵਿੱਚ ਕਈਆਂ ਦਾ ਕਹਿਣਾ ਹੈ ਵੀ ਕੁਝ ਦਿਨ ਪਹਿਲਾਂ ਤਾਂ ਇਹ ਮਾਫੀਆਂ ਮੰਗ ਰਹੇ ਸੀਗੇ, ਸ਼ਾਇਦ ਹੁਣ ਇਹਨਾਂ ਨੂੰ ਲੱਗਦਾ ਹੋਏ ਵੀ ਅੰਮ੍ਰਿਤਪਾਲ ਮਹਿਰੋਂ ਤਾਂ ਵਿਦੇਸ਼ ਚਲਾ ਗਿਆ ਤੇ ਤਾਂ ਕਰਕੇ ਹੁਣ ਆਪਣਾ ਫੁੱਲ ਰੋਅਬ ਪਾ ਰਹੇ ਹੋਣ। ਬਾਕੀ ਇਹਨਾਂ ਦੀ ਜੋ ਇਹ ਵੀਡੀਓ ਹੈ ਅੰਮ੍ਰਿਤਪਾਲ ਮਹਿਰੋਂ ਨੂੰ ਤੰਜ ਕੱਸਦੇ ਹੋਏ ਜੋ ਪਾਈ ਹੈ ਇਹਨਾਂ, ਇਹ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਭਾਈ ਮਹਿਰੋਂ ਨੇ ਆਪਣੇ ਲਾਈਵ 'ਚ ਇਹਨਾਂ ਦੀ ਵੀਡੀਓ ਵਿਖਾ ਕੇ ਕਿਹਾ ਸੀ ਕਿ ਅਸੀਂ ਤੁਹਾਨੂੰ ਵੀ ਰੋਕਾਂਗੇ, ਇਹ ਵੀ ਜੋ ਆ ਅੰਮ੍ਰਿਤਪਾਲ ਮਹਿਰੋਂ ਦੀ ਜੋ ਵੀਡੀਓ ਸਰਲੀਨ ਵੱਲੋਂ ਸ਼ੇਅਰ ਕੀਤੀ ਗਈ ਹੈ, ਉਹਦੇ ਤੇ ਕਹਿ ਰਿਹਾ ਕਿ ਅਸੀਂ ਵੀ ਫਿਰ ਤੈਨੂੰ ਰੋਕਾਂਗੇ ਜੇ ਤੂੰ ਏਦਾਂ ਕਿਸੇ ਨਾਲ ਗੱਲ ਕਰੇਂਗਾ, ਮਿੱਠੀ ਵਾਲੀ ਵੀਡੀਓ ਪਾਏਗਾ।